ਲੋਕ ਗੀਤਾਂ ਦੇ ਸਾਰੇ ਪ੍ਰੇਮੀਆਂ ਨੂੰ ਗੁਰਮੀਤ ਕੌਰ ਸੰਧਾ ਦੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਜੀਓ। ਤੁਸੀਂ ਇਸ ਵੇਲੇ ਵੇਖ ਰਹੇ ਹੋ ਚੈਨਲ Des Duaaba ਤੇ ਮੈਂ ਗੁਰਮੀਤ ਕੌਰ ਸੰਧਾ ਤੁਹਾਡੇ ਰੂਬਰੂ ਹਾਂ, ਤੁਹਾਨੂੰ ਲੋਕ ਗੀਤਾਂ ਨਾਲ ਜੋੜਨ ਵਾਸਤੇ। ਦੋਸਤੋ, ਲੋਕ ਗੀਤਾਂ ਦੀ ਦੁਨੀਆ ਬੜੀ ਵਿਸ਼ਾਲ ਹੈ। ਬਹੁਤ ਸਾਰੇ ਗੀਤ ਤੁਸੀਂ ਮੇਰੇ ਚੈਨਲ ਤੇ ਸੁਣੇ ਹਨ ਤੇ ਅਨੇਕਾਂ ਗੀਤ ਤੁਸੀਂ ਆਸੇ-ਪਾਸੇ ਹੋਰ ਚੈਨਲਾਂ ਤੋਂ, ਵਿਆਹਾਂ ਸ਼ਾਦੀਆਂ ਤੋਂ, ਮਾਵਾਂ, ਦਾਦੀਆਂ, ਚਾਚੀਆਂ, ਤਾਈਆਂ, ਭੂਆ ਕੋਲੋਂ ਜ਼ਰੂਰ ਸੁਣੇ ਹੋਣਗੇ ਤੇ ਤੁਸੀਂ ਭਲੀ ਭਾਂਤ ਜਾਣਦੇ ਹੋ ਕਿ ਇਹ ਜਿਹੜੇ ਲੋਕ ਗੀਤ ਨੇ ਇਹ ਮੁੱਢੋਂ ਮੁੱਢ ਤੁਰੇ ਆਏ ਨੇ ਤੇ ਇਹ ਡੂੰਘੇ ਅਰਥਾਂ ਵਾਲੇ ਗੀਤ ਹੁੰਦੇ ਨੇ। ਤੇ ਅੱਜ ਦਾ ਜਿਹੜਾ ਗੀਤ ਹੈ ਇਸ ਹੈਗਾ ਇੱਕ ਤ੍ਰਿੰਜਣਾ ਦਾ ਗੀਤ, ਬਹੁਤ ਸੋਹਣਾ ਗੀਤ ਹੈ। ਤਾਂ ਮੈਂ ਪਹਿਲਾਂ ਤੁਹਾਨੂੰ ਗੀਤ ਸੁਣਾ ਦੇਵਾਂ, ਬਾਕੀ ਗੱਲਾਂ ਫੇਰ ਸਹੀ। ਇੱਕ ਮੈਂ ਮੋਹਿ ਲਈ ਤੇਰੀ ਬੋਲੀ ਵੇ ਮਿੱਠੜੀ, ਹੁਣ ਮੈਨੂੰ ਮਾਰ ਲਿਆ ਤੇਰੀ ਨਿੱਤ ਦੀ ਵੇ ਝਿੰਝੜੀ। ਇਹਨੂੰ ਪੁੱਛ ਨੀ ਨਣਦੇ ਮਾਹੀਆ ਕਿਉਂ ਰੁੱਸੀ। ਇੱਕ ਸਾਨੂੰ ਮਾਰ ਗਏ ਤੇਰੇ ਭੋਲੇ ਭਰੋਸੇ, ਇੱਕ ਸਾਨੂੰ ਮਾਰ ਗਏ ਤੇਰੇ ਨਿੱਤ ਦੇ ਵੇ ਰੋਸੇ। ਇਹਨੂੰ ਪੁੱਛ ਨੀ ਨਣਦੇ ਮਾਹੀਆ ਕਿਉਂ ਰੁੱਸੀ। ਇੱਕ ਸਾਨੂੰ ਮੋਹਿ ਲਿਆ ਤੇਰੇ ਸਿਰ ਦੇ ਵੇ ਚੀਰੇ, ਇੱਕ ਸਾਨੂੰ ਮਾਰ ਲਿਆ ਤੇਰੇ ਨਿੱਤ ਦੇ ਕਚੀਰੇ। ਇਹਨੂੰ ਪੁੱਛ ਨੀ ਨਣਦੇ ਮਾਹੀਆ ਕਿਉਂ ਰੁੱਸੀ। ਇੱਕ ਮੈਂ ਮੋਹ ਲਈ ਵੇ ਤੇਰੇ ਨਗਾਂ ਵਾਲੇ ਕੈਂਠੇ, ਦੂਜੇ ਮਾਰ ਗਏ ਤੇਰੇ ਨਿੱਤ ਦੇ ਵੇ ਟੈਂਟੇ। ਇਹਨੂੰ ਪੁੱਛ ਨੀ ਨਣਦੇ ਮਾਹੀਆ ਕਿਉਂ ਰੁੱਸੀ।
ਇੱਕ ਮੈਂ ਮੋਹਿ ਲਈ ਤੇਰੇ ਕਲੀਆਂ ਵੇ ਕੇਸਾਂ, ਦੂਜਾ ਮਾਰ ਲਿਆ ਤੇਰੇ ਨਿੱਤ ਦੇ ਕਲੇਸਾਂ। ਇਹਨੂੰ ਪੁੱਛ ਨੀ ਨਣਦੇ ਮਾਹੀਆ ਕਿਉਂ ਰੁੱਸਿਆ। ਇਹ ਸੀ ਗੀਤ ਹਮੇਸ਼ਾ ਰੁੱਸੇ ਰਹਿਣ ਵਾਲੇ ਮਾਹੀਏ ਦੀ ਦੁੱਖ ਦਾ। ਦੋਸਤੋ, ਗੀਤ ਜੇ ਤੁਹਾਨੂੰ ਪਸੰਦ ਆਏ ਹੋ ਆਇਆ ਹੋਵੇ ਤਾਂ ਤੁਸੀਂ ਆਪੋ ਆਪਣੀ ਟਿੱਪਣੀ ਮੇਰੇ ਚੈਨਲ ਤੇ ਜ਼ਰੂਰ ਛੱਡਣੀ ਤੇ ਇਸ ਨੂੰ ਲਾਈਕ ਸ਼ੇਅਰ ਕਰਨਾ। ਜਿਹੜੇ ਸਾਥੀ ਚੈਨਲ ਤੇ ਪਹਿਲੀ ਵਾਰੀ ਆਏ ਹੋਣ, ਉਹ ਬੈਲ ਆਈਕਨ ਜ਼ਰੂਰ ਦੱਬ ਦੇਣ ਤੇ ਨਾਲ ਇਸ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦੇਣ, ਤਾਂ ਜੋ ਆਉਣ ਵਾਲੀਆਂ ਵੀਡੀਓ ਜਿਹੜੀਆਂ ਸਮੇਂ-ਸਮੇਂ ਤੇ ਤੁਹਾਨੂੰ ਮਿਲਦੀਆਂ ਰਹਿਣ। ਤੇ ਹੁਣ ਗੁਰਮੀਤ ਸੰਧਾ ਤੁਹਾਡੇ ਕੋਲੋਂ ਆਗਿਆ ਲੈਂਦੀ ਹੈ। ਰੱਬ ਰਾਖਾ ਜੀ।